ਸਤਿ ਸ਼੍ਰੀ ਅਕਾਲ ਦੋਸਤੋ, ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਜਿਹੜੇ ਅੱਜ ਦੇ ਸਮੇਂ ਦੇ ਦੌਰਾਨ ਬਥੇਰੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਕਈ ਵਾਰ ਉਹ ਘਟਨਾਵਾਂ ਦੂਜਿਆਂ ਦੇ ਲਈ ਉਦਾਹਰਨਾਂ ਵੀ ਬਣ ਜਾਂਦੀਆਂ ਨੇ, ਪਰ ਜਿਹੜੀ ਅੱਜ ਤੁਹਾਡੇ ਨਾਲ ਘਟਨਾ ਦਾ ਮੈਂ ਜ਼ਿਕਰ ਕਰਨ ਲੱਗਿਆ, ਇਹ ਘਟਨਾ ਨਹੀਂ, ਇੱਕ ਵਾਰਦਾਤ ਹੈ। ਕਿਉਂਕਿ ਇੱਥੇ ਜਿੱਥੇ ਇੱਕ ਪਾਸੇ ਰਿਸ਼ਤਿਆਂ ਦਾ ਖੂਨ ਹੋਇਆ, ਦੂਜੇ ਪਾਸੇ ਦੇਖਿਆ ਜਾਵੇ ਤਾਂ ਆਖਰ ਇੱਕ ਭਰੋਸੇ ਦਾ ਵੀ ਖੂਨ ਹੋਇਆ। ਇਹਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਜਿਮ ਟ੍ਰੇਨਰਾਂ ਦੇ ਨਾਲ ਸੰਪਰਕ 'ਚ ਕੁੜੀਆਂ ਮੁੰਡੇ ਸਾਰੇ ਆਉਂਦੇ ਨੇਗੇ, ਪਰ ਕਈ ਵਾਰ ਰਿਸ਼ਤੇ ਇਸ ਹੱਦ ਤੱਕ ਚਲੇ ਜਾਂਦੇ ਨੇ ਕਿ ਦੋਨਾਂ ਦੇ ਵਿੱਚ ਪ੍ਰੇਮ ਸੰਬੰਧ ਨੇ ਜਿਹੜੇ ਉਹ ਵੱਡੇ ਤੌਰ ਤੇ ਐਕਟਿਵ ਹੋ ਜਾਂਦੇ ਨੇ। ਇਹੀ ਮਾਮਲਾ ਜੇ ਦੇਖਿਆ ਜਾਵੇ ਬੜਾ ਦੁੱਖ ਭਰਿਆ ਹੈਗਾ। 3 ਸਾਲਾਂ ਬਾਅਦ ਇਸ ਮਾਮਲੇ ਦਾ ਭੇਤ ਇਸ ਕਰਕੇ ਖੁੱਲ੍ਹ ਗਿਆ ਕਿਉਂਕਿ ਜਿਹੜਾ ਮਰਿਆ ਸ਼ਖਸ, ਉਹਦੇ ਭਰਾ ਨੇ ਇਹ ਉੱਤਾ ਚੱਕਿਆ। ਉਦੋਂ ਬਾਅਦ ਪੁਲਿਸ ਇਨਵੈਸਟੀਗੇਸ਼ਨ ਸ਼ੁਰੂ ਹੋਈ, ਫਿਰ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਉਹਦੀ ਘਰ ਵਾਲੀ ਦੇ ਵੱਲੋਂ ਹੀ ਆਪਦੇ ਪਤੀ ਨੂੰ ਮਰਵਾਇਆ ਗਿਆ ਸੀਗਾ। ਖੈਰ, ਮਾਮਲਾ ਜਦੋਂ ਤੁਸੀਂ ਪੂਰਾ ਸਮਝੋ ਤਾਂ ਇਹ 'ਚੋਂ ਜ਼ਿਕਰ ਹੁੰਦਾ ਹੈ, ਇਹ ਹਿੰਦੁਸਤਾਨ ਨੇ ਸਾਂਝਾ ਕਰਿਆ, ਜਿਹ 'ਚੋਂ ਲਿਖਦੇ ਨੇ, ਕਹਿੰਦੇ ਹਰਿਆਣਾ ਦੇ ਪਾਣੀਪਤ ਦੇ GYM Trainer ਦੇ ਪਿਆਰ ਦੇ ਵਿੱਚ ਘਰ ਵਾਲੇ ਨੂੰ ਕਤਲ ਕਰਾਉਣ ਵਾਲੀ, ਯਾਨੀ ਕਿ ਜਿਹੜਾ ਮਰਿਆ ਸ਼ਖਸ ਉਹਦਾ ਨਾਂ ਵਿਨੋਦ ਬਰਾੜ ਹੈ ਤੇ ਘਰ ਵਾਲੇ ਨੂੰ ਮਰਾਉਣ ਵਾਲੀ ਨਿਧੀ ਦੀ ਕਰਤੂਤ ਹੈਰਾਨ ਹੈਰਾਨ ਕਰਨ ਵਾਲੀ ਆ। 3 ਸਾਲਾਂ ਬਾਅਦ ਇਸ ਮਾਮਲੇ ਦਾ ਖੁਲਾਸਾ ਹੋਇਆ ਤੇ ਪਰਤ ਦਰ ਪਰਤ ਜਿਹੜੇ ਰਾਜ ਉਹ ਖੁੱਲ੍ਹ ਕੇ ਸਾਹਮਣੇ ਆਏ ਨੇ। ਪੁਲਿਸ ਦੀ ਜਾਂਚ ਦੇ ਮੁਤਾਬਕ ਕਹਿੰਦੇ GYM Trainer Sumit ਦੇ ਪਿਆਰ ਦੇ ਵਿੱਚ ਪਈ ਨਿਧੀ ਨੇ ਪਹਿਲਾਂ ਇੱਕ ਵਾਰ ਪਤੀ ਵਿਨੋਦ ਦਾ ਕਤਲ ਕਰਾਉਣ ਦੇ ਲਈ ਕੋਸ਼ਿਸ਼ ਕੀਤੀ ਸੀ। ਜਿਹਦੇ ਤਹਿਤ ਸੁਮਿਤ ਤੇ ਨਿਧੀ ਦਾ ਇੱਕ ਟਰੱਕ ਚਾਲਕ ਨੂੰ, ਯਾਨੀ ਕਿ GYM Trainer ਜਿਹੜਾ ਉਹਦਾ ਆਸ਼ਕ ਸੀਗਾ, ਉਹਨੇ ਨਾਲ ਮਿਲ ਕੇ ਇੱਕ ਟਰੱਕ ਵਾਲੇ ਨੂੰ ਪੈਸੇ ਦਿੱਤਾ, 10 ਲੱਖ ਰੁਪਏ ਦੀ ਸੁਪਾਰੀ ਦਿੱਤੀ ਕਿ ਉਹਨੂੰ ਫੇਟ ਫੂਟ ਮਾਰ ਜੂਗਾ ਤੇ ਉਹ ਖਤਮ ਹੋ ਜੂਗਾ। ਉਦੋਂ ਬਾਅਦ ਹੀ ਕਈ ਐਕਸੀਡੈਂਟ ਤਾਂ ਕਰਾਤਾ। 5 ਅਕਤੂਬਰ 2021 ਨੂੰ ਕਰਾਏ ਗਏ ਇਸ ਐਕਸੀਡੈਂਟ ਦੇ ਵਿੱਚ ਕਹਿੰਦੇ ਵਿਨੋਦ ਕੁਮਾਰ ਗੰਭੀਰ ਰੂਪ ਦੇ ਵਿੱਚ ਘਾਇਲ ਤਾਂ ਹੋ ਗਿਆ, ਪਰ ਉਹਦੀ ਜਾਨ ਬਚ ਗਈ। ਇਸ ਦੇ ਤਹਿਤ ਨਿਧੀ ਤੇ ਸੁਮਿਤ ਨੇ ਕਹਿੰਦੇ ਦੁਬਾਰਾ ਜਦੋਂ ਪਲਾਨ ਫੇਲ ਹੁੰਦਾ ਦੇਖਿਆ ਤਾਂ ਉਹਨਾਂ ਨੇ ਫਿਰ ਮਰਨ ਦੀ ਜਿਹੜੀ ਜੁਗਤ ਪੜਾਉਣੀ ਸ਼ੁਰੂ ਕਰਤੀ। ਯਾਨੀ ਕਿ ਉਹਨਾਂ ਨੇ ਦੇਖਿਆ ਵੀ ਬੰਦਾ, ਇਹ ਸ਼ਖਸ ਮਰਿਆ ਤਾਂ ਹੈ ਨਹੀਂਗਾ, ਬਚ ਗਿਆ। ਉਦੋਂ ਬਾਅਦ ਦੇ ਵਿੱਚ ਫਿਰ ਇਹ ਆਈਡੀਆ ਚਲਾਉਣੇ ਸ਼ੁਰੂ ਕਰਤੇ ਤੇ ਇੱਥੋਂ ਤੱਕ ਤੁਸੀਂ ਦੇਖੋ ਕਿ ਕਿਵੇਂ ਕਨਵਿੰਸ ਕਰਿਆ ਹੋਣਾ, ਕਿਵੇਂ ਲੋਕਾਂ ਦਾ ਇਹ ਸ਼ਾਤਿਰ ਦਿਮਾਗ ਹੈ ਜਿਹੜਾ ਇੱਥੇ ਤੱਕ ਪਹੁੰਚਦਾ, ਕਿਉਂਕਿ ਇਹ ਪੂਰਾ ਪੁਲਿਸ ਇਨਵੈਸਟੀਗੇਸ਼ਨ ਤੇ ਵਿਸ਼ਾ ਜਿਹੜਾ ਇਹਨਾਂ ਨੇ ਉਹ ਸਾਂਝਾ ਕਰਿਆ। ਇਹਦੇ 'ਚ ਲਿਖਦੇ ਨੇ, ਕਹਿੰਦੇ ਉਹਨਾਂ ਦੇ ਦਿਮਾਗ ਦੇ ਵਿੱਚ ਆਈਡੀਆ ਆਇਆ ਕਿ ਵਿਨੋਦ ਨੂੰ ਗੋਲੀ ਮਰਵਾ ਦਈਏ ਤੇ ਇਹ ਉਸੇ ਟਰੱਕ ਚਾਲਕ ਨੂੰ ਕਹਿੰਦੇ ਫਿਰ ਲਾਲਚ ਦਿੱਤਾ ਤੇ ਘਰ ਦੇ ਵਿੱਚ ਹੀ ਵਿਨੋਦ ਨੂੰ ਗੋਲੀ ਮਰਵਾ ਕੇ ਹੱਤਿਆ ਕਰਤੀ। ਉਹਨੂੰ ਲਾਲਚ ਦਿੱਤਾ ਤੇ ਇੱਕ ਗੇਮ ਪਿੱਛੇ ਤੁਸੀਂ ਦੇਖੋ ਕਿ ਕਿਉਂ ਉਸੇ ਬੰਦੇ ਤੋਂ ਗੋਲੀ ਮਰਵਾਈ। ਇਹ ਤੋਂ ਬਾਅਦ ਦਾਅਵਾ ਕੀਤਾ ਗਿਆ ਕਿ ਕਹਿੰਦੇ ਕਿ ਟਰੱਕ ਚਾਲਕ ਦੇਵ ਸੁਨਾਰ ਐਕਸੀਡੈਂਟ ਦੇ ਮਾਮਲੇ ਦੇ ਵਿੱਚ ਕੋਰਟ ਦੇ ਬਾਹਰ ਸਮਝੌਤਾ ਕਰਨ ਨੂੰ ਲੈ ਕੇ ਆਇਆ ਸੀ। ਵਿਨੋਦ ਕੁਮਾਰ ਨੇ ਇਨਕਾਰ ਕਰਤਾ ਤੇ ਉਹਨੇ ਗੋਲੀ ਮਾਰ ਕੇ ਉਹਦੀ ਕਤਲ ਕਰਤਾ। ਪੁਲਿਸ ਨੇ ਕਹਾਣੀ ਤੇ ਯਕੀਨ ਵੀ ਕਰ ਲਿਆ ਕਰ, ਕਹਿੰਦੇ ਹੋ ਸਕਦਾ ਵੀ ਐਂ ਹੀ ਹੋਇਆ ਹੋਵੇ। ਪਰ 3 ਸਾਲ ਬਾਅਦ ਵਿਨੋਦ ਦੇ ਆਸਟ੍ਰੇਲੀਆ 'ਚ ਰਹਿ ਰਹੇ ਭਾਈ ਪ੍ਰਮੋਦ ਕੁਮਾਰ ਨੇ ਜਦੋਂ ਫਿਰ ਪੁਲਿਸ ਨੂੰ ਸੰਪਰਕ ਕਰਿਆ ਤੇ ਦੁਬਾਰੇ ਫਾਈਲ ਖੋਲ੍ਹੀ ਗਈ। ਪਤੀ ਦੀ ਮੌਤ ਤੋਂ ਬਾਅਦ ਕਹਿੰਦੇ ਗਮ ਮਨਾਉਣ ਦੇ ਵਿੱਚ ਕੁਝ ਅਰਸੇ ਤੋਂ ਬਾਅਦ, ਨਾਟਕ ਕਰਨ ਤੋਂ ਬਾਅਦ ਉਹਨੇ ਆਪਦੀ ਬੇਟੀ ਹੈ ਜਿਹੜੀ ਉਹ ਆਸਟ੍ਰੇਲੀਆ ਭੇਜ ਦਿੱਤਾ। ਫਿਰ GYM Trainer ਦੇ ਨਾਲ ਉਹ ਨਿਧੀ ਨੇ ਰਹਿਣਾ ਸ਼ੁਰੂ ਕਰਤਾ, ਜਿਹਦੀ ਲਾਈਫ ਸਟਾਈਲ ਜਦੋਂ ਬਦਲਿਆ ਦੇਖਿਆ ਤਾਂ ਉਹਦੇ ਪਰਿਵਾਰ ਨੂੰ ਸ਼ੱਕ ਹੋਇਆ ਕਿ ਆਖਰ ਇਹ ਹੋਈ ਕੀ ਜਾਂਦਾ। ਫਿਰ ਪੁਲਿਸ ਨੇ ਜਾਂਚ ਸ਼ੁਰੂ ਕਰੀ ਤੇ ਮਾਮਲਾ ਜਦੋਂ ਖੁੱਲ੍ਹਿਆ ਤਾਂ ਫਿਰ ਨਿਧੀ ਤੇ ਸੁਮਿਤ ਦੇ ਫੜੇ ਜਾਣ ਤੋਂ ਬਾਅਦ ਸਭ ਕੁਝ ਉਹਨਾਂ ਨੇ ਕਬੂਲਿਆ ਵੀ, ਦੱਸੀ ਵੀ, ਸਾਰੀ ਕਹਾਣੀ ਵੀ ਦੱਸੀ। ਉਦੋਂ ਬਾਅਦ ਦੇ ਵਿੱਚ ਨਿਧੀ ਨੇ ਦੱਸਿਆ ਕਿ ਪਤੀ ਨੂੰ ਇਸ ਲਈ ਮਰਵਾਉਣਾ ਚਾਹੁੰਦੀ ਸੀ Trainer Sumit ਦੇ ਨਾਲ ਤਾਂ ਕਿ ਮੈਂ ਵਿਆਹ ਕਰਾ ਲਾਂ।
ਫਿਰ ਵਿਨੋਦ ਬਨਾੜਾ ਅਸਲ ਤੌਰ ਤੇ ਕਹਿੰਦੇ ਇੱਕ ਕੰਪਿਊਟਰ ਇੰਸਟੀਚਿਊਟ ਚਲਾਉਂਦਾ ਸੀਗਾ। ਦੋਨਾਂ ਦੀ ਇੱਕ ਬੇਟੀ ਵੀ ਸੀ ਤੇ ਇਸ ਕਈ ਸਾਲਾਂ ਦੇ ਇਸ ਰਿਸ਼ਤੇ ਤੋਂ ਬਾਅਦ ਆਪਸੀ ਖਲਲ ਹੈ ਜਿਹੜੀ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਜਦੋਂ ਇੱਕ ਸਮਾਂ ਰਿਲੇਸ਼ਨਸ਼ਿਪ ਨੂੰ ਹੋ ਜਾਂਦਾ ਤਾਂ ਹਰ ਇੱਕ ਦੀ ਜ਼ਿੰਦਗੀਆਂ ਦੇ ਵਿੱਚ ਉਹ ਪਿਆਰ ਮੁਹੱਬਤ ਨਹੀਂ ਰਹਿੰਦੀ। ਕਈ ਵਾਰ ਜਿਹੜੀ ਆਪਸੀ ਖਲਲ ਵੀ ਸਾਹਮਣੇ ਆਉਂਦੀ ਹੈ। ਉਸੇ ਦੇ ਤਹਿਤ ਜਦੋਂ GYM Trainer ਦੇ ਸੰਪਰਕ ਦੇ ਵਿੱਚ ਨਿਧੀ ਆਉਂਦੀ ਆ ਤਾਂ ਫਿਰ ਦੋਨਾਂ ਦੇ ਪਿਆਰ ਦੇ ਰਿਸ਼ਤੇ ਜਿਹੜੇ ਸ਼ੁਰੂ ਹੋ ਜਾਂਦੇ ਆ। ਪੁਲਿਸ ਜਾਂਚ ਕਹਿੰਦੇ ਪਤਾ ਲੱਗਿਆ ਕਿ ਵਿਨੋਦ ਨੇ ਆਪਦੀ ਪਤਨੀ ਦੇ ਸੰਬੰਧ ਦੀ ਭਿਣਕ ਲੱਗ ਗਈ ਸੀ। ਇਹਦੇ ਚੱਲਦੇ ਹੋਏ ਵਿਵਾਦ ਵੀ ਹੋਣ ਲੱਗ ਗਿਆ ਸੀਗਾ। ਇੱਥੋਂ ਤੱਕ ਕਿ ਵਿਨੋਦ ਨੇ ਸੁਮਿਤ ਨੂੰ ਇਹ ਵੀ ਕਿਹਾ ਸੀ ਕਿ ਜੇਕਰ ਉਹ ਪਤਨੀ ਤੋਂ ਦੂਰ ਨਾ ਹੋਇਆ ਤਾਂ ਦੋਨਾਂ ਨਾ ਮੰਨੇ ਤਾਂ ਵਿਨੋਦ ਨੂੰ ਹੀ ਆਪਣੀ ਰਾਹ ਤੋਂ ਦੂਰ ਕਰਨ ਦੇ ਲਈ ਖਤਰਨਾਕ ਪਲਾਨ ਬਣਾ ਲਿਆ ਹੈਗਾ। ਯਾਨੀ ਕਿ ਉਹਨੇ ਪਤਾ ਲੱਗ ਗਿਆ ਸੀ, ਉਹਨੇ ਉਹਨੂੰ ਕਿਹਾ ਸੀਗਾ ਵੀ ਤੂੰ ਦੂਰ ਰਹਿਣਾ ਸ਼ੁਰੂ ਕਰ ਦੇ, ਪਰ ਜਦ ਨਹੀਂ ਮੰਨੇ ਤਾਂ ਫਿਰ ਇਹਨਾਂ ਨੇ ਦੋਹਾਂ ਨੇ, ਵਿਨੋਦ ਤੇ ਨਿਧੀ ਨੇ ਪਲਾਨ ਬਣਾ ਲਿਆ, ਜਿਹਦੇ ਤਹਿਤ ਪਹਿਲਾਂ ਐਕਸੀਡੈਂਟ ਕਰਾਇਆ, ਉਹ 'ਚ ਬਚ ਗਿਆ ਤੇ 2 ਮਹੀਨੇ ਬਾਅਦ ਹੀ ਘਰ ਦੇ ਵਿੱਚ ਹੀ ਗੋਲੀ ਮਰਵਾਤੀ। ਇਸ ਮਾਮਲੇ ਦੀ ਪਾਣੀਪਤ ਦੇ ਐਸਪੀ ਕਹਿੰਦੇ ਅਜੀਤ ਸਿੰਘ ਸ਼ੇਖਾਵਤ ਦੇ ਹੁਕਮਾਂ ਤੇ ਦੁਬਾਰਾ ਜਾਂਚ ਸ਼ੁਰੂ ਕੀਤੀ ਗਈ, ਜਿਹਦੇ ਤਹਿਤ ਇਹ ਖਤਰਨਾਕ ਮਰਡਰ ਮਿਸਟਰੀ ਦਾ ਖੁਲਾਸਾ ਸਾਹਮਣੇ ਆਇਆ। ਹੁਣ ਭਰੋਸਾ ਬੰਦਾ ਕਿਹਤੇ ਕਰੂਗਾ? ਇਹ ਸਵਾਲ ਉਦੋਂ ਖੜ੍ਹਾ ਹੁੰਦਾ ਹੈ ਜਦੋਂ ਇਸ ਮਾਹੌਲ ਦੇ ਵਿੱਚ ਇਹ ਕਹਿ ਲਿਆ ਜਾਵੇ ਸਾਰੇ ਲੋਕ ਭਾਵੇਂ ਨਹੀਂ ਹੈ, ਕਿਉਂਕਿ ਬਹੁਤ ਸਾਰੇ ਚੰਗੇ ਉਦਾਹਰਨਾਂ ਵੀ ਅਸੀਂ ਦੇਖਦੇ ਹਾਂ, ਪਰ ਜਦੋਂ ਇਸ ਤਰ੍ਹਾਂ ਦੀ ਕੋਈ ਬੰਦੇ ਨੂੰ ਭਿਣਕ ਜਿਵੇਂ ਕਹਿੰਦੇ ਹੁੰਦੇ ਨੇ ਲੱਗ ਜਾਂਦੀ ਹੁੰਦੀ ਆ, ਪਰ ਉਦੋਂ ਬਾਅਦ ਅਵੇਅਰ ਰਹਿਣ ਦੀ ਜ਼ਰੂਰ ਲੋੜ ਹੈ ਕਿ ਜੇਕਰ ਕੋਈ ਇਸ ਤਰ੍ਹਾਂ ਦਾ ਪਿਆਰ, ਨਜਾਇਜ਼ ਸੰਬੰਧ ਕਿਤੇ ਸਿਰੇ ਚੜ੍ਹ ਰਹੇ ਨੇ ਤਾਂ ਉਦੋਂ ਬਾਅਦ ਦੇ ਵਿੱਚ ਅਲਰਟ ਰਹਿਣਾ ਕਿੰਨਾ ਜ਼ਰੂਰੀ ਹੈ। ਉਹ ਇਸ ਵਿਨੋਦ ਬਰਾੜਾ ਜਿਹਨੇ ਕਿ ਵਿਚਾਰੇ ਨੇ ਭਰੋਸਾ ਕਰਿਆ, ਉਹ ਅੱਗੇ ਸੋਚਿਆ ਵੀ ਉਹਨੇ ਸਭ ਕੁਝ ਠੀਕ ਹੋ ਜਾਊਗਾ, ਪਰ ਉਹ ਹਾਲਾਤ ਕਿੱਥੇ ਤੱਕ ਲੈ ਗਏ।